ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਟਾਈਮ ਕਿੰਨਾ ਕੁ ਅੱਜ ਕੱਲ੍ਹ, ਮੋਹ ਪਿਆਰ ਕਿੰਨਾ ਕੁ ਅੱਜ ਕੱਲ੍ਹ, ਕਿਉਂ ਇੰਨੇ ਅਸੀਂ ਦੇਖਿਆ ਨਾ ਪ੍ਰੋਗਰਾਮ ਹੁੰਦੇ ਹੈਗੇ, ਕਿਤੇ ਵੀ ਲਾ ਲਓ ਆਪਾਂ ਕਿਤੇ ਬਾਹਰ ਜਾਂਦੇ ਹਾਂ, ਘੁੰਮਣ ਜਾਂਦੇ ਹਾਂ ਤੇ ਜਾਂ ਆਪਾਂ ਪ੍ਰੋਗਰਾਮ ਤੇ ਜਾਂਦੇ ਹਾਂ, ਹਰ ਕੋਈ ਨਾ ਇੱਕ ਦੂਜੇ ਨਾਲ ਗੱਲਬਾਤ ਬਹੁਤ ਘੱਟ ਕਰ ਰਿਹਾ ਹੁੰਦਾ, ਮੋਬਾਇਲ ਤੇ ਜ਼ਿਆਦਾ ਹੁੰਦਾ, ਜਾਂ ਕੋਈ ਵੀਡੀਓ ਬਣਾ ਰਿਹਾ ਤੇ ਜਾਂ ਕੋਈ ਮੋਬਾਇਲ ਤੇ ਵੈਸੇ ਲੱਗਿਆ ਪਿਆ, ਮਤਲਬ ਕਿ ਮੋਬਾਇਲ ਤੇ ਧਿਆਨ ਉਹਦਾ ਜ਼ਿਆਦਾ ਆ। ਅਸੀਂ ਐਂ ਕਹਿ ਦਿੰਦੇ ਹਾਂ ਵੀ ਸਾਡੇ ਕੋਲ ਟਾਈਮ ਨਹੀਂ, ਟਾਈਮ ਹੈ ਪਰ ਅਸੀਂ ਗਲਤ ਯੂਜ਼ ਕਰ ਰਹੇ ਹਾਂ ਟਾਈਮ ਦਾ। ਕਿਸੇ ਕੋਲ 10 ਮਿੰਟ ਗੱਲ ਕਰਨਾ ਪਸੰਦ ਘੱਟ ਕਰਦੇ ਹਾਂ ਅਸੀਂ, ਤੇ ਇਸ ਕਰਕੇ ਵੀ ਕਹਿੰਦੇ ਹੁੰਦੇ ਹਾਂ ਵੀ ਟਾਈਮ ਕੱਢਿਆ ਕਰੋ। ਸਾਰਾ ਟਾਈਮ ਨਾ ਮੋਬਾਇਲ ਖੋਹ ਕੇ ਲੈ ਗਿਆ, ਮੋਬਾਇਲ ਨੇ ਤਾਂ ਇੰਨਾ ਖੋਹ ਲਿਆ ਟਾਈਮ, ਬਸ ਮਿਲਵਰਤਨ ਬਹੁਤ ਘੱਟ ਰਹਿ ਗਿਆ। ਫੋਨ ਤੇ ਪੁੱਛ ਲਿਆ ਇੱਕ ਬਹੁਤ ਹੀ ਵੱਡੀ ਗੱਲ ਹੋ ਗਈ, ਜੇ ਨਾ ਪੁੱਛਿਆ ਫਿਰ ਵੀ ਤਾਨਾ ਮੇਨਾ ਬਣ ਜਾਂਦਾ ਵੀ ਉਹਨੇ ਮੇਰਾ ਹਾਲ ਨਹੀਂ ਪੁੱਛਿਆ, ਹਨਾ। ਰਿਸ਼ਤੇਦਾਰ ਆਉਂਦੇ ਸੀ ਨਾ ਅੱਗੇ, ਤੇ ਉਹਨਾਂ ਨੂੰ ਚਾਹ ਪਾਣੀ ਪਿਆਇਆ ਜਾਂਦਾ ਸੀ ਤੇ ਰੋਟੀ ਬਣਾਈ ਜਾਂਦੀ, ਖੀਰ ਕੜਾਹ ਬਣਾਈ ਜਾਂਦੀ, ਮਿੱਠਾ ਬਣਾਇਆ ਜਾਂਦਾ ਲਾਜ਼ਮੀ। ਕਦੇ ਰੋਟੀ ਖਵਾਉਣ ਤੋਂ ਬਿਨਾਂ ਮੋੜਿਆ ਨਹੀਂ ਜਾਂਦਾ ਸੀ। ਸਾਡੀਆਂ ਮੰਮੀਆਂ ਬਾਹਰ ਚੁੱਲ੍ਹਿਆਂ ਦੇ ਉੱਤੇ ਧੁੱਪੇ ਰੋਟੀ ਬਣਾਉਂਦੀਆਂ, ਕਦੇ ਨਹੀਂ ਐਂ ਆਖਿਆ ਸੀਗਾ ਵੀ ਰਿਸ਼ਤੇਦਾਰ ਰੋਟੀ ਖਾਧੇ ਤੋਂ ਬਿਨਾਂ ਮੁੜ ਜੂ। ਇੰਨੀ ਗਰਮੀ ਹੁੰਦੀ, ਧੁੱਪੇ ਵੇਲੇ ਮੰਜੇ ਟੇਢੇ ਕਰਕੇ ਰੋਟੀ ਬਣਾਉਂਦੇ, ਅਸੀਂ ਆਪ ਦੇਖਿਆ। ਤੇ ਉਦੋਂ ਪਿਆਰ ਨਹੀਂ ਹੁੰਦਾ ਸੀ, ਸਮਾਂ ਨਹੀਂ ਹੁੰਦਾ ਸੀ ਕਿਸੇ ਕੋਲੇ, ਸਭ ਕੁਝ ਹੁੰਦਾ ਸੀ। ਕਿ ਅੱਜ ਹੈ ਨਹੀਂ ਗਾ? ਅੱਜ ਵੀ ਹੈ। ਅੱਜ ਸਾਡੇ ਕੋਲ ਸਹੂਲਤਾਂ ਕਿੰਨੀਆਂ, ਸਾਡੇ ਕੋਲ ਗੈਸ ਚੁੱਲ੍ਹੇ ਹੈ, ਰਸੋਈ ਹੈ, ਅਸੀਂ ਛਾਵੇਂ ਖੜ੍ਹੇ ਹਾਂ, ਰਸੋਈਆਂ ਦੇ ਵਿੱਚ ਪੱਖੇ ਤੱਕ ਲੱਗੇ ਆ। ਅਸੀਂ ਫੇਰ ਵੀ ਆਏ ਗਏ ਨੂੰ ਰੋਟੀ ਬਹੁਤ ਘੱਟ ਬਣਾ ਕੇ ਖਵਾਉਂਦੇ ਹਾਂ। ਬਹੁਤ ਘੱਟ ਘਰਾਂ ਦੇ ਵਿੱਚ ਰੋਟੀ ਬਣਾਈ ਜਾਂਦੀ ਹੈ, ਨਹੀਂ ਤਾਂ ਦੇਖਿਆ ਟ੍ਰੈਂਡ ਸ਼ਹਿਰਾਂ ਦੇ ਵਿੱਚ ਤਾਂ ਹੋਟਲਾਂ ਦੇ ਵਿੱਚ ਲੈ ਜਾਂਦੇ ਨੇ, ਉੱਥੋਂ ਆਜੋ ਚਲੋ ਖਵਾ ਕੇ ਲਿਆਈਏ। ਅੱਜ ਰਿਸ਼ਤੇਦਾਰ ਆਏ ਆ ਸਾਡੇ, ਅੱਜ ਉਹਨਾਂ ਨੂੰ ਹੋਟਲ ਦੇ ਵਿੱਚ ਲੈ ਕੇ ਗਏ ਆ ਖਾਣਾ ਖਾਣ ਵਾਸਤੇ, ਤੇ ਜਾਂ ਆਰਡਰ ਕਰਕੇ ਘਰੇ ਮੰਗਾਉਂਦੇ ਆ, ਪੀਜ਼ਾ ਬਰਗਰ ਮੰਗਾ ਲਿਆ, ਜੋ ਵੀ ਚੀਜ਼ਾਂ ਫਾਸਟ ਫੂਡ ਆ ਇਹ ਮੰਗਾ ਲਿਆ। ਇਹਨਾਂ ਨੇ ਮੁੜਨਾ ਛੇਤੀ, ਰੋਟੀ ਨਹੀਂ ਖਾਂਦੇ। ਆਪ ਦੇਖ ਲਿਆ, ਮੁੜਨਾ ਸੀ ਛੇਤੀ, ਰੋਟੀ ਨਹੀਂ ਖਾਂਦੇ ਤੇ ਭੱਜ ਕੇ ਸਮੋਸੇ ਕਚੋਰੀਆਂ ਇਹੋ ਜਿਹਾ ਕੁਛ ਮੰਗਾ ਲੈਂਦੇ ਆ ਵੀ ਛੇਤੀ ਮੁੜ ਜਾਣਗੇ, ਜਾਂ ਠੰਡਾ ਹੀ ਪਿਆ ਕੇ, ਠੰਡਾ ਪੀਤਾ, ਸਮੋਸੇ ਕਚੋਰੀਆਂ ਖਾਧੇ, ਵੀ ਨੂਣ ਮਿਰਚ ਖਾਈ ਜਾਂਦੇ ਆ। ਤੇ ਉਹੋ ਜਿਹਾ ਪਿਆਰ ਆ। ਅੱਗੇ ਮਿੱਠਾ ਖਾਂਦੇ ਸੀ, ਮਿੱਠਾ ਖਾਧੇ ਤੋਂ ਬਿਨਾਂ ਮੁੜਦੇ ਨਹੀਂ ਸੀਗੇ ਆਪਣੇ ਮੰਮੀਆਂ ਦਾਦੀਆਂ ਵੇਲੇ, ਤੇ ਪਿਆਰ ਵੀ ਫਿਰ ਉਹਨਾਂ ਸੀ ਨਾ, ਰੀਝ ਦੇ ਨਾਲ ਬਣਾਉਂਦੇ ਸੀਗੇ, ਰੀਝ ਦੇ ਨਾਲ, ਤੇ ਰੀਝ ਦੇ ਨਾਲ ਹੀ ਰਿਸ਼ਤੇਦਾਰੀ ਨਿਭਦੀ ਸੀ ਤੇ ਰੀਝ ਦੇ ਨਾਲ ਹੀ ਪਿਆਰ ਹੁੰਦਾ ਸੀ।
ਤੇ ਅੱਜ ਕੱਲ੍ਹ ਕਹਿੰਦੇ ਆ ਵੀ ਚੱਲ ਭੱਜ ਕੇ ਉੱਥੇ 2 ਮਿੰਟ ਵਾਲੇ ਦੀ ਫੜ ਲਿਓ। ਠਾਠ ਸਮਝਦੇ ਆ ਉਹਨੂੰ ਅਸੀਂ, ਆਪਦੀ ਸਰਦਾਰੀ ਸਮਝਦੇ ਆ ਉਹਨੂੰ ਕਿ ਅਮੀਰੀ ਸਮਝਦੇ ਆ ਵੀ ਅਸੀਂ ਤਾਂ ਨਹੀਂ ਕਦੇ ਮੱਥਾ ਮਾਰਿਆ, ਅਸੀਂ ਤਾਂ ਉੱਥੇ ਆਰਡਰ ਕਰ ਦਈਦਾ, ਮਿੰਟ ਵਿੱਚ ਹੀ ਆ ਜਾਂਦਾ ਘਰੇ ਖਾਣਾ, ਜਾਂ ਅਸੀਂ ਤਾਂ ਵੀ ਲੈ ਜਾਂਦੇ ਹਾਂ ਕਿ ਰਿਸ਼ਤੇਦਾਰਾਂ ਨੂੰ ਉੱਥੋਂ ਖਵਾ ਲਿਆਉਂਦੇ ਹਾਂ। ਫਿਰ ਕੀ ਭਾਲਦੇ ਹਾਂ ਅਸੀਂ? ਬਸ ਫਿਰ ਮੁੱਲ ਦਾ ਖਾਣਾ ਖਵਾਤਾ ਤੇ ਫਿਰ ਮੁੱਲ ਦੀ ਰਿਸ਼ਤੇਦਾਰੀਆਂ ਪੈਸੇ ਦੀ ਰਹਿ ਗਈ, ਪੈਸੇ ਨਾਲ ਹੀ ਰਿਸ਼ਤੇਦਾਰੀ ਰਹਿ ਗਈ। ਸੋਚਿਆ ਕਰੋ, ਥੋੜ੍ਹੀ ਚੀਜ਼ ਬਣਾਓ ਪਰ ਘਰੇ ਜ਼ਰੂਰ ਬਣਾ ਕੇ ਕੋਸ਼ਿਸ਼ ਕਰੋ ਵੀ ਅਸੀਂ ਬਣਾ ਕੇ ਖਵਾਈਏ। ਜੇ ਅਸੀਂ ਆਪਦੀ ਰਿਸ਼ਤੇਦਾਰੀ ਬਣਾਉਣਾ ਚਾਹੁੰਦੇ ਹਾਂ ਵੀ ਉਹ ਆਪਣਾ ਬਣੇ, ਆਪਣਾ ਕਰੇ ਮੋਹ ਪਿਆਰ ਰੀਸ ਦੇ ਨਾਲ। ਹਜੇ ਵੀ ਘਰਾਂ ਦੇ ਵਿੱਚ ਮੈਂ ਬਹੁਤ ਦੇਖਿਆ ਗਾ, ਬਣਾਉਂਦੇ ਨੇ, ਰੋਟੀ ਤੋਂ ਬਿਨਾਂ ਤੋਰਦੇ ਤੱਕ ਨਹੀਂ ਕਿਸੇ ਨੂੰ ਵੀ, ਚਾਹ ਪਾਣੀ ਬਿਨਾਂ ਅੱਕਦੀਆਂ ਥੱਕਦੀਆਂ ਨਹੀਂ ਉਹਨਾਂ ਦੀਆਂ ਔਰਤਾਂ, ਭਲਾਂ ਦੀ ਸਾਰਾ ਦਿਨ ਲਾਈ ਰੱਖੋ। ਤੇ ਬੜਾ ਹੀ ਥਵਾਕ ਹੈ, ਬੜਾ ਹੀ ਰਿਸ਼ਤੇਦਾਰਾਂ 'ਚ ਪਿਆਰ ਹੈ ਉਹਨਾਂ ਦਾ, ਘਰ ਦੇ ਫੈਮਿਲੀ ਦੇ ਵਿੱਚ ਵੀ ਪਿਆਰ ਹੈ, ਪਰ ਬਹੁਤ ਉੱਪਰ ਘੱਟ ਗਿਆ। ਇਹਦੇ ਵੱਲ ਧਿਆਨ ਦਿਆ ਕਰੋ।